ਹਾਂਜੀ ਬਈ ਜੋਬਰੋ, ਕੀ ਹਾਲ ਚਾਲ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਹਾਂ ਅੱਜ ਦਿਨ ਦੀ ਸ਼ੁਰੂਆਤ, ਇੱਕ ਨਵੇਂ ਦਿਨ ਦੀ ਸ਼ੁਰੂਆਤ। ਤੇ ਇੱਧਰ ਆ ਗਏ ਆਪਣੇ ਫੋਰਮੈਨ ਸਾਹਿਬ। ਤੇ ਲਓ ਜੀ, ਕਲੱਚ ਪਲੇਟ ਆਪਾਂ ਖੋਲ੍ਹਤੀ ਸੀ। ਕਲੱਚ ਪਲੇਟ ਖੋਲ੍ਹਣ ਤੋਂ ਬਾਅਦ ਡੈਕਸ਼ਨ ਲਾਹ ਲਈ ਆਪਾਂ ਥੱਲੇ। ਡੈਕਸ਼ਨ 'ਚ ਪਲੇ ਜ਼ਿਆਦਾ ਹੋ ਗਈ ਤੇ ਇੱਧਰ ਨਾਲ ਦੀ ਨਾਲ ਗੇਅਰ ਬਕਸਾ ਵੀ ਕਰਤਾ ਸੀਗਾ, ਬੈਰਿੰਗ ਸਭ ਓਕੇ ਕੰਪਲੀਟ ਦਿਖਿਆ। ਗੇਅਰ ਬਕਸਾ ਵੀ ਆਪਾਂ ਚੈੱਕ ਕਰਤਾ ਉੱਪਰ ਹੀ, ਸਭ ਠੀਕ ਠਾਕ ਸੀ। ਪਿਛਲੇ ਸੀਜ਼ਨ ਹੀ ਆਪਾਂ ਖੋਲ੍ਹਿਆ ਸੀ। ਤੇ ਡੈਕਸ਼ਨ ਲਾਹ ਕੇ ਥੱਲੇ ਤੇ ਆਪਾਂ ਰੱਖੀ ਤੇ ਇੰਨੇ ਨੂੰ ਆ ਗਏ ਆਪਣੇ ਬਚਿੱਤਰ ਸਿੰਘ। ਬਚਿੱਤਰ ਸਿੰਘ ਕੋਲ ਲਈ ਸਲਾਹ ਵੀ 10-12 ਚੱਲਣਗੀਆਂ ਕਿ ਨਹੀਂ। ਉਸ ਤੋਂ ਬਾਅਦ ਉਹਨੇ ਦਿੱਤੀ ਸਲਾਹ, ਆਪਣੀ ਰਾਏ ਦਿੱਤੀ, ਉਹਦੀ ਰਾਏ ਵੀ ਲਈ। ਉਹਦੀ ਰਾਏ ਲੈਣ ਦੇ ਨਾਲ ਨਾਲ ਹੀ ਆਪਾਂ ਚੱਕਿਆ, ਡੈਕਸ਼ਨ ਖੁੱਲ੍ਹ ਗਈ ਸੀ ਤੇ ਮੋਟਰਸਾਈਕਲ ਚੱਲ ਪਏ ਖੇੜੀ ਵੱਲ ਨੂੰ। ਤੇ ਖੇੜੀ ਵੱਲ ਜਾਂਦਿਆਂ ਹੀ ਰਸਤੇ ਵਿੱਚ ਦੇਖਿਆ ਬਰਸਾਤ, ਕਣਕਾਂ ਹੋਈਆਂ ਸੀ ਟੇਢੀਆਂ। ਅੱਛਾ ਜੀ, ਇੰਨੇ ਨੂੰ ਪਹੁੰਚ ਕੇ ਆਪਣਾ ਲਾਲੇ ਦੀ ਦੁਕਾਨ ਤੇ, ਲਾਲੇ ਕੋਲ ਨਾਲ ਬੁਲਾਈ ਸਤਿ ਸ੍ਰੀ ਅਕਾਲ। ਤੇ ਪਹੁੰਚ ਕੇ ਲਾਲੇ ਕੇ ਦੁਕਾਨ ਤੇ ਵੇਖ ਚਿਹਰੇ ਦੀ ਸਮੈਲ ਲਾਲੇ ਦੀ। ਤੇ ਇੱਥੋਂ ਲਿਆ ਜੀ ਆਪਾਂ ਆਪਣਾ ਸਮਾਨ ਜਿਹੜਾ ਸਪੇਅਰ ਪਾਰਟ ਸੀਗਾ, ਬੈਰਿੰਗ ਉਰਾਂ ਪਰਾਂ ਸਭ ਲੈ ਕੇ ਤੇ ਇੰਨੇ ਨੂੰ ਆਪਾਂ ਆ ਗਏ ਘਰੇ। ਘਰੇ ਆਣ ਕੇ ਡੈਕਸ਼ਨ ਦੀ ਫਿਟਿੰਗ ਜਿਹੜੀ ਕਰਤੀ ਚਾਲੂ। ਇੱਕ ਬੈਰਿੰਗ ਪਿਆ ਜੀ, ਪਿਨੀਅਨ ਪਾਉਣਾ ਪੈ ਗਿਆ ਨਾਲ ਦੀ ਨਾਲ। ਪਿਨੀਅਨ ਦੰਦੇ ਕਮਜ਼ੋਰ ਸੀ ਤੇ ਇੱਧਰ ਲੱਗ ਗਏ ਆਪਾਂ ਫਿਟਿੰਗ ਕਰਨ। ਫਿਟਿੰਗ ਕਰਨ ਤੋਂ ਬਾਅਦ ਹੀ ਆਪਣੀ ਫਿਟਿੰਗ ਹੋ ਗਈ ਤੇ ਡੈਕਸ਼ਨ ਦਿੱਤੀ ਆਪਾਂ ਚਾੜ੍ਹ। ਡੈਕਸ਼ਨ ਚਾੜ੍ਹ ਕੇ ਹੀ ਆਪਾਂ ਨਾਲ ਦੀ ਨਾਲ ਕਲੱਚ ਪਲੇਟ ਦੀ ਫਿਟਿੰਗ ਕਰਨ ਲੱਗ ਗਏ। ਤੇ ਇੱਧਰ ਕਲੱਚ ਪਲੇਟ ਦੀ ਫਿਟਿੰਗ ਕਰਦਿਆਂ ਕਰਦਿਆਂ ਹੀ ਤੇ ਆਪਾਂ ਨਾਲ ਲੱਗਦੇ ਹੀ ਕੰਮ ਚੇਂਜਰ ਨੂੰ ਲਾਹ ਲਿਆ ਥੱਲੇ। ਚੇਂਜਰ ਦਾ ਵੀ ਕੰਮ ਨਾਲ ਦੀ ਨਾਲ ਕਰਤਾ। ਚੇਂਜਰ ਨੂੰ ਲਾਹ ਲਿਆ ਜੀ ਥੱਲੇ, ਇਹਦੇ ਰਿੰਗ ਪੈਣ ਵਾਲੇ ਸੀ, ਬਾਕੀ ਕੰਮ ਓਕੇ ਸੀ ਇਹਦਾ ਵੀ। ਤੇ ਇੰਨੇ ਚਿਰ ਨੂੰ ਹੋ ਗਈਆਂ ਸ਼ਾਮਾਂ। ਸ਼ਾਮਾਂ ਪੈਣ ਦੇ ਨਾਲ ਹੀ ਆਪਣੇ ਬੰਦਿਆਂ ਨੇ ਸਾਂਭ ਦਿੱਤਾ ਸਮਾਨ। ਸਮਾਨ ਸਾਂਭ ਕੇ ਜਿਹੜਾ ਸੀ ਇੱਕ ਜਗ੍ਹਾ 'ਤੇ ਇਕੱਠਾ ਕਰਤਾ। ਇਕੱਠਾ ਕਰਨ ਤੋਂ ਬਾਅਦ ਹੀ ਆਪਾਂ ਸਭ ਉੱਤੇ ਪਾਤੀ ਤਰਪਾਲ। ਤਰਪਾਲ ਪਾਉਣ ਤੋਂ ਬਾਅਦ ਪਾਤੀ ਜੀ ਤਰਪਾਲ। ਤਰਪਾਲ ਪਾਉਣ ਤੋਂ ਬਾਅਦ ਧੋਤਾ ਆਪਾਂ ਮੂੰਹ ਹੱਥ। ਮੂੰਹ ਹੱਥ ਧੋਣ ਤੋਂ ਬਾਅਦ ਪਾਵਾਂਗੇ, ਚਾਲੇ ਪੈਣਗੇ ਹੁਣ ਆਪਣੇ ਘਰਾਂ ਨੂੰ ਬੰਦਿਆਂ ਦੇ। ਓਕੇ ਜੀ, ਬਾਏ ਬਾਏ। ਸਾਡੀ ਵੀਡੀਓ ਵੇਖਣ ਲਈ ਸਾਡਾ ਸਾਰਿਆਂ ਦਾ ਧੰਨਵਾਦ।
ਸਾਡਾ।
ਸਭ ਨੂੰ ਸਬਸਕ੍ਰਾਈਬ ਕਰੋ ਵੱਧ ਤੋਂ ਵੱਧ। ਓਕੇ ਜੀ।